ਲਓ ਜੀ, ਸਾਡੀ ਰਹਿ ਰਹਿ ਗਈ ਆ ਪਿੰਡ ਵਿੱਚ। ਜਿੱਦਾਂ ਰਮਨ ਗੱਲਾਂ ਕਰਦੀ ਸੀਗੀ ਵੀ ਜਾ ਜਾ, ਤੈਨੂੰ ਕਦੀ ਨੀ ਰਿਸ਼ਤਾ ਦੇਣਾ ਤੇਰੇ ਭਰਾ ਨੇ, ਤੇ ਵੇਖਿਆ ਹੀ ਹੁਣ ਨਾ ਉਹਦਾ ਮੂੰਹ ਬੰਦ ਹੋ ਜਾਊਗਾ। ਮੈਂ ਵੀ ਜਾ ਕੇ ਟੌਰ ਨਾਲ ਦੱਸੂਗੀ ਵੀ ਰਿਸ਼ਤਾ ਹੋ ਗਿਆ ਈ ਉਹ, ਤੇ ਭਰਾ ਵੀ ਮੰਨ ਗਿਆ ਤੇ ਮੇਰੀ ਭਰਜਾਈ ਵੀ ਮੰਨ ਗਈ ਤੇ ਕੁੜੀ ਵੀ ਮੰਨ ਗਈ ਆ। ਹੈਂ, ਮੈਨੂੰ ਤੇ ਇੰਨੀ ਖੁਸ਼ੀ ਆ ਨਾ ਵੀ ਜਦੋਂ ਅਮਨ ਨੇ ਹਾਂ ਕੀਤੀ, ਮੈਨੂੰ ਸਿਰਫ ਅਮਨ ਦਾ ਹੈਗਾ ਵੀ ਅਮਨ ਇੱਕ ਵਾਰੀ ਹਾਂ ਕਰ ਦੇ, ਫੇਰ ਨਹੀਂ ਕੋਈ ਗੱਲ।
ਉਹ ਗੱਲ ਦੱਸਾਂ ਕੀ ਸੀ, ਬਾਕੀ ਸਾਰਾ ਟੱਬਰ ਤੇ ਮੰਨਿਆ ਸੀ ਤੇ ਸਿਰਫ ਤੇਰੀ ਭਰਜਾਈ ਆ ਨਾ ਜਿਹੜੀ ਤੇਰੀ, ਮੈਨੂੰ ਉੱਥੇ ਥੋੜਾ ਜਿਹਾ ਹੈਗਾ ਵੀ ਮੈਂ ਕਿਤੇ ਇਹ ਨਾ ਕਦੇ ਕੰਮ ਖਰਾਬ ਕਰ ਦੇ।
ਭਰਜਾਈ ਨੇ ਤਾਂ ਜੇ ਵੀ ਕਰਨਾ ਵਾ।
ਹੈਂ?
ਭਰਜਾਈ ਮੇਰੀ ਨੀ ਗੀ ਸਿੱਧੀ ਹੋ ਸਕਦੀ, ਬਾਕੀ ਨਿਆਣੇ ਰਾਜੀ ਆ, ਮੇਰਾ ਭਰਾ ਰਾਜੀ ਆ।
ਨਹੀਂ, ਇੱਕ ਗੱਲ ਹੀ ਉਹ ਭਤੀਏ ਤੇਰੇ ਦੋਵੇਂ ਇੱਕ ਨੰਬਰ ਦੇ ਬੰਦੇ ਹੀ ਉਹ।
ਨਹੀਂ, ਉਹ ਸੈਰਸ ਵੀ ਤੇ ਸਨੀ ਵੀ ਦੋਵੇਂ ਇੰਨੇ ਚੰਗੇ ਆ ਵੀ ਗੱਲ ਨਹੀਂ ਕਰਨ ਵਾਲੀ।
ਆਹ। ਆਹ।
ਉਹ ਤੇ ਬਸ ਇਹੋ ਗੱਲ ਆਂਦੇ ਕਿ ਭੂਆ ਤੂੰ ਮੂੰਹ ਚੋਂ ਗੱਲ ਕੱਢ ਸਹੀ, ਅਸੀਂ ਪੂਰੀ ਕਰੀਏ। ਤੇ ਜਿਹੜੀ ਮਾਂ ਉਹਨਾਂ ਦੀ, ਉਹ ਤੇ ਆਂਦੀ ਵੀ ਇਹਨੂੰ ਮੈਂ ਖਾ ਹੀ ਜਾਵਾਂ ਕੱਚੀ ਨੂੰ।
ਮੁੰਡੇ ਦੋਵੇਂ ਕਹਿਣ ਦੇ ਆ ਵੀ ਘਰ ਚੰਗਾ ਭਲਾ ਵਾ ਤੇ ਮਾਤਾ ਆਖੇ ਲੱਗਦਾ, ਆਖੇ ਲੱਗਦਾ, ਪਰ ਉਹ ਪਤਾ ਨਹੀਂ ਉਹਦੇ ਦਿਮਾਗ ਤੇ ਕੀ ਗੱਲਬਾਤ ਆ। ਹੁਣ ਅਸੀਂ ਤੇ ਬਹੁਤੀ ਗੱਲ ਕਹਿਣਾ ਕਰਦੇ ਨਹੀਂ, ਸਾਨੂੰ ਤੇ ਪਤਾ ਜੋ ਹੋਣ ਡਿਆ ਵਾ। ਹੈਂ?
ਚੱਲ ਬਾਕੀ ਗੱਲਾਂ ਛੱਡੋ ਸਾਰੇ, ਖੁਸ਼ੀ ਤੇ ਇਹ ਗੱਲ ਦੀ ਆ ਵੀ ਕੁੜੀ ਮੰਨ ਗਈ ਆ ਤੇ ਹੁਣ ਸਾਡੇ ਪੈਰ ਲੱਗ ਗਏ ਆ। ਠੀਕ ਆ, ਹੁਣ ਮੈਂ ਵੀ ਪਿੰਡ ਜਾਣਾ ਵਾ ਤੇ ਜਾ ਕੇ ਟੌਰ ਨਾਲ ਰਮਨ ਦੇ ਘਰ ਜਾ ਕੇ ਦੱਸ ਕੇ ਆਉਣਾ ਵੀ ਮੈਂ ਆਪਣੀ ਭਤੀਜੀ ਦਾ ਰਿਸ਼ਤਾ ਲੈ ਆਂਦਾ ਪਿੰਡ ਆਪਣੇ।
ਗੱਲ ਇੱਕ ਹੋਰ ਹੀ ਓ, ਨਾਲੇ ਪਿੰਡ 'ਚ ਵੀ ਲੋਕੀ ਯਾਦ ਕਰਨ ਲੱਗੇ ਵੀ ਵਾਕਿਆ ਰਿਸ਼ਤਾ ਕਿਹਨੇ ਕਰਾਇਆ ਹੈ।
ਹਾਂ, ਉਹ ਤੇ ਗੱਲ ਵਾ।
ਤੇ ਨਾਲੇ ਸਾਡੀ ਪਿੰਡ 'ਚ ਰਿਸ਼ਤੇਦਾਰੀ ਵੱਧ ਗਈ, ਸਭ ਤੋਂ ਵੱਡੀ ਗੱਲ ਤੇ ਆ ਵਾ।
ਬਸ ਬਸ, ਤੇ ਨਾਲੇ ਚੰਗਾ ਭਲਾ ਘਰ ਵਾ, ਉਹ ਕਿਹੜੇ ਮਾੜੇ ਲਿੱਸੇ ਆ।
ਉਹ ਤੇ ਗੱਲ ਆ।
ਬੜਾ ਵਧੀਆ ਮੁੰਡਾ, ਖਾਂਦਾ ਨੀ ਪੀਂਦਾ ਨੀ ਕਿਤੇ, ਹੈ ਦੀਵਾ ਲੈ ਕੇ ਲੱਭੋ ਤੇ ਤਾਂ ਵੀ ਇਹੋ ਜਿਹਾ ਮੁੰਡਾ ਨੀ ਲੱਭਦਾ।
ਨਹੀਂ, ਵਾਕਿਆ ਸਹੀ ਗੱਲ ਆ ਤੇਰੀ।
ਆਹੋ, ਤੇ ਚੰਗਾ ਧੀ ਪੁੱਤ ਅੱਜ ਕੱਲ ਲੱਭਣਾ ਬੜੀ ਵੱਡੀ ਗੱਲ ਵਾ।
ਬਾਕੀ ਚਲੋ ਜਿੱਦਾਂ ਮਰਜ਼ੀ ਆ ਨਾ, ਤੇ ਸਾਡੀ ਕੁੜੀ ਵੀ ਚੰਗੀ ਆ।
ਹੂੰ। ਕੁੜੀ ਤੇ ਚੰਗੀ ਆ, ਕੁੜੀ ਤੇ ਬੜੀ ਚੰਗੀ ਆ, ਉਹ ਤੇ ਕੋਈ ਗੱਲ ਨੀ।
ਹਾਂ ਹਾਂ,
ਚੱਲ ਬਾਹਰ ਜਦੋਂ ਨਿਆਣੇ ਪੜ੍ਹਦੇ ਆ ਫਿਰ ਫੈਸ਼ਨ ਵੀ ਕਰਦੇ ਆ, ਸਭ ਕੁਝ ਕਰਦੇ ਆ,
ਉਹ ਨਹੀਂ ਚਲੋ ਉਹ ਤੇ ਜਿਵੇਂ ਜਿਵੇਂ ਦੁਨੀਆਦਾਰੀ ਚੱਲਣਾ, ਸਭ ਕੁ ਮਨ ਭੁੰਦਾ ਤੇ ਕਰਨਾ ਹੀ ਪੈਂਦਾ ਫਿਰ।
ਕਰਨਾ ਹੀ ਪੈਣਾ ਵਾ।
ਆਹੋ, ਇਹ ਤੇ ਕਾਹਦੀ ਗੱਲ ਵਾ ਹਨਾ।
ਆਹੋ, ਤੇ ਮੇਰੀ ਗੱਲ ਸੁਣੋ, ਤੇ ਮੈਂ ਜਾ ਕੇ ਤੇ ਕੋਈ ਵੀਰ ਨਾਲ ਫੇਰ ਸਲਾਹ ਕਰ ਲਾਂ ਹੈਂ।
ਆਹੋ, ਕਰਕੇ ਨਾ ਗੱਲਬਾਤ ਕਰ ਤੇ ਫਿਰ ਚੱਲੀਏ।
ਆਹੋ, ਵੀ ਕਿੱਦਾਂ ਦਾ ਪ੍ਰੋਗਰਾਮ ਰੱਖਣਾ ਵਾ, ਕੀ ਕਰਨਾ ਵਾ, ਮੈਂ ਜਾ ਕੇ ਸਲਾਹ ਸਲੂਹ ਕਰ ਲਾਂ ਵੀਰ ਦੇ ਨਾਲ ਤੇ ਫਿਰ ਸਵੇਰੇ ਫਿਰ ਚੱਲ ਜਾਂਗੇ ਆਪਾਂ ਹੁਣ।
ਆਹੋ ਆਹੋ,
ਹੈਂ, ਚਲੋ ਨਾਲੇ ਤੁਹਾਡੇ ਵਾਸਤੇ ਬਣਾਇਆ ਬਣਾਇਆ ਉਹਨਾਂ ਨੇ, ਖਾਓ ਪੀਓ ਤੁਸੀਂ। ਠੀਕ ਹੋ?
ਚੱਲ ਕੋਈ ਨੀ, ਖਾਣਾ ਪੀਣਾ ਕੀ ਆ, ਮੈਨੂੰ ਤੇ ਇਹ ਵੀ ਜਿਹੜੇ ਕੰਮ ਆਏ ਉਹ ਕੰਮ ਸਿਰੇ ਲੱਗ ਗਿਆ ਵਾ, ਠੀਕ ਨੀ?
ਚੱਲ ਬਸ ਆਹੋ, ਮੈਨੂੰ ਆ ਵੀ ਬੜੀ ਖੁਸ਼ੀ ਆ।
ਆਹੋ, ਤੇ ਕੋਈ ਗੱਲ ਨੀ, ਚਲੋ ਹੱਸਦੇ ਵਸਦੇ ਘਰ ਚੰਗੇ ਲੱਗਦੇ ਆ।
ਚੱਲ ਮੈਂ ਵੇਖਾਂ ਜਾ ਕੇ ਫਿਰ।
ਚਲੋ ਮਾਲਕ ਸੱਚੇ ਪਾਤਸ਼ਾਹ ਤੂੰ ਨਾ ਸਾਰੇ ਪਾਸਿਆਂ ਤੋਂ ਰਾਹ ਰੱਖ ਲਈ ਆ। ਇਹ ਗੱਲ ਹੈਗੀ ਆ ਵੀ ਚਲੋ ਆਂਦੇ ਵੀ ਜੋੜਨਾ ਚਾਹੀਦਾ, ਤੋੜਨਾ ਨਹੀਂ ਚਾਹੀਦਾ। ਚਲੋ ਸੱਚੇ ਪਾਤਸ਼ਾਹ ਕੰਮ ਸਾਰਾ ਨੇਪਰੇ ਲਾਵੀਂ ਸਾਡਾ।
ਆ ਨਿੱਕੇ ਨਿੱਕੇ ਦਿਨ ਵਾ, ਮਸਾਂ ਆਪਣੇ ਘਰਾਂ ਦੇ ਹੀ ਕੰਮ ਹੁੰਦੇ ਆ। ਕਿੱਦਾਂ ਦੀ ਜਾ ਕੇ ਨਾ ਉੱਥੇ ਪਸੱਕਾ ਮਾਰ ਕੇ ਬੈਠੀ ਆ, ਹੁਣ ਸਿਆਪਾ ਉਧਰ ਦਾ ਵੀ ਕਰਨਾ ਪੈਣਾ ਵਾ। ਹੱਦ ਹੋ ਗਈ ਆ, ਵਾਂਢੇ ਜਾਣਾ ਇੱਕ ਦਿਨ ਜਾਵੇ ਬੰਦਾ, ਦੋ ਦਿਨ ਜਾਵੇ, ਇਹ ਥੋੜਾ ਵਾ ਜਾ ਕੇ 15-15 ਦਿਨ ਬੈਠੇ ਰਹੋ।
ਆਪਣੇ ਘਰ ਵੱਲ ਵੇਖਣਾ ਹੀ ਨਹੀਂਗਾ।
ਕੀ ਬੋਲੀ ਜਾਂਦੀ ਇਕੱਲੀ?
ਬੋਲਣਾ ਮੈਂ ਕੀ ਆ?
ਹਾਂ।
ਆਪਣੀ ਭਰਜਾਈ ਦਾ ਕੰਮ ਵੇਖ ਲੋ।
ਹੁਣ ਕੀ ਹੋਇਆ ਵਾ?
ਹੁਣ ਆ ਕੀ ਆ, ਮੈਨੂੰ ਆਂਦੀ ਸੀ ਵੀ ਘਰ ਵੱਲ ਧਿਆਨ ਰੱਖੀ। ਹੁਣ ਰੋਜ਼ ਰੋਜ਼ ਕਿਸੇ ਦੇ ਘਰ ਜਾਇਆ ਜਾਂਦਾ ਵਾ? ਇਹਨੇ ਤਾਂ ਪਖੰਡ ਫੜਿਆ ਵਾ, ਤੀਜੇ ਦਿਨ ਝੋਲਾ ਚੁੱਕਦੀ ਆ, ਪੇਕੇ ਜਾ ਵੜਦੀ ਆ। ਇਹਦੇ ਵਾਲੀ ਤੇ ਉਹੀ ਹੱਦ ਹੋਈ ਆ। ਭਰਜਾਈ ਇਹਦੀ ਨਾ ਬਥੇਰਾ ਇਹਨੂੰ ਗਲੋਂ ਲਾਉਂਦੀ ਆ, ਪਰ ਇਹ ਚਿੱਚੜ ਹੋ ਕੇ ਉਹਨਾਂ ਨੂੰ ਚੰਬੜੀ ਆ।
ਉਹ ਮੇਰੀ ਗੱਲ ਸੁਣ, ਇਹ ਸਿਆਪਾ ਤੂੰ ਆਪ ਹੀ ਗਲ ਪਾਇਆ। ਉਦੋਂ ਕਹਿੰਦੀ ਹੁੰਦੀ ਤਾਈ ਨੂੰ ਕਹਿ ਜਾਂਦੀ, ਮੈਨੂੰ ਨਹੀਂ ਕਹਿ ਕੇ ਜਾਂਦੀ। ਹੁਣ ਤੁਰੀ ਰਹਿ ਉਹਦੇ ਘਰ ਨੂੰ, ਹੁਣ ਕੋਈ ਸਿਆਪੇ ਨਹੀਂ ਕਰਨ।
ਆਹ ਜੇ ਮਾੜਾ ਮੋਟਾ ਮੈਂ ਕਹਿ ਹੀ ਦਿੱਤਾ ਵਾ, ਇਹ ਥੋੜਾ ਵੀ ਮੇਰੇ ਗਲ 'ਚ ਇਹ ਕੰਮ ਪਾ ਹੀ ਦਿੱਤਾ, ਹੁਣ ਪੱਕਾ ਵੀ ਤੂੰ ਹੀ ਕਰਨਾ ਵਾ।
ਤੇ ਮੇਰੀ ਗੱਲ ਸੁਣ, ਨਾਲੇ ਇੰਨੇ ਦਿਨ ਕੀ ਕੰਮ ਸੀ ਇਹਨੂੰ ਜ਼ਰੂਰੀ?
ਆਹ ਕੰਮ ਕਾਹਦਾ ਸੀ?
ਹਾਂ।
ਮੈਨੂੰ ਕੱਲ ਗਵਾਂਢਣ ਮਿਲੀ ਸੀ ਗੇਟ ਗਾੜੀ।
ਅੱਛਾ।
ਤੇ ਕਹਿਣ ਡਈ ਸੀ ਆਪਣੀ ਭਤੀ ਦਾ ਰਿਸ਼ਤਾ ਲਿਆਉਣ ਡਈ ਆਪਣੇ ਪਿੰਡ ਹੀ, ਆਹ ਪਰਲੇ ਮਹੱਲੇ ਨੀ ਲੰਬੜਾਂ ਦਾ ਮੁੰਡਾ।
ਰਮਨ, ਉਹਨਾਂ ਦਾ ਕਿਹੜਾ ਮੁੰਡਾ ਵਾ? ਸਾਰੇ ਦੇ ਵਿਆਹੇ ਉਹਨਾਂ ਦੇ।
ਆਹ ਜਿਹੜਾ ਚੰਡੀਗੜ੍ਹ ਪੜਦਾ ਵਾ, ਉਹਦੀ ਗੱਲ ਕਰਨ ਡਈ ਆ।
ਅੱਛਾ, ਪਿੰਦੂ।
ਆਹੋ, ਉਹ ਕੋਰਸ ਨੀ ਕਰਨ ਡਿਆ ਡਾਕਟਰੀ ਦਾ।
ਆਹੋ ਆਹੋ।
ਇਹ ਆਂਦੀ ਮੈਂ ਆਪਣੀ ਭਤੀ ਦਾ ਰਿਸ਼ਤਾ ਕਰਾ ਦਿੰਨੀ ਆ, ਪਰ ਨਾ ਮੈਨੂੰ ਤਾਂ ਮੁੰਡਾ ਮਾਸਾ ਚੰਗਾ ਨੀ ਉਹ ਲੱਗਦਾ। ਭਤੀ ਇਹਦੀ ਸੋਹਣੀ ਸੁਨੱਖੀ ਆ, ਮੂੰਹ ਮੱਥੇ ਲੱਗਦੀ ਆ ਉਹ।
ਉਹ ਮੇਰੀ ਗੱਲ ਸੁਣ, ਉਹਨਾਂ ਦੀ ਜਾਇਦਾਦ ਪਤਾ ਕਿੰਨੀ ਆ? ਭਰਾ ਉਹਦੇ ਨੌਕਰੀ ਕਰਨ ਡੇ ਆ, ਪਿਓ ਦਾ ਚੰਗਾ ਭਲਾ ਵਾ, ਸਿਆੜ ਵੀ ਦਾ ਹੈਗੇ ਉਹਨਾਂ ਕੋਲ।
ਤੇ ਮੇਰੀ ਗੱਲ ਸੁਣੋ, ਉਹ ਜਿਹੜੀਆਂ ਪੈਲੀਆਂ ਬੰਨੇ ਆ ਨਾਲ ਤੁਰਨੇ ਆ, ਨਾਲ ਤੇ ਧੀ ਪੁੱਤ ਹੀ ਜਾਣਾ ਵਾ ਨਾ। ਧੀ ਪੁੱਤ ਉਹੋ ਜਿਹਾ ਲੱਭਣਾ ਚਾਹੀਦਾ ਵਾ ਜਿਹੜਾ ਜਾਂਦਾ ਸੋਹਣਾ ਲੱਗੇ।
ਉਹ ਰਮਨ, ਪੈਸਾ ਸਭ ਕੁਛ ਢੱਕ ਦਿੰਦਾ ਵਾ।
ਉਹ ਜਾਣ ਦੋ, ਇਹ ਵੀ ਤਾਂ ਹੀ ਮਰੀ ਹੋਣੀ ਆ ਨਾ ਵੀ ਮੈਂ ਭੁੱਖੇ ਘਰ ਵਾਂ, ਉਹ ਚੰਗੇ ਭਲੇ ਆ ਤਾਂ ਆਪਣੀ ਭਤੀ ਹੁਣ ਉਧਰ ਲਿਆ ਦਿੰਨੀ ਆ। ਇਹਨੇ ਵੀ ਜਾਇਦਾਦ ਹੀ ਵੇਖੀ ਆ, ਇਹਨੇ ਮੇਲ ਥੋੜਾ ਵੇਖਿਆ ਵੀ ਕੁੜੀ ਮੁੰਡੇ ਦਾ ਕੋਈ ਮੇਲ ਹੀ ਨਹੀਂ ਬਣਦਾ।
ਉਹ ਮੇਰੀ ਗੱਲ ਸੁਣ, ਐਵੇਂ ਗੱਲਾਂ ਕਰੀ ਜਾਨੀ ਆ। ਮੁੰਡੇ ਦਾ ਥੋੜਾ ਰੰਗ ਹੀ ਸਲੇਰਾ ਵਾ, ਬਾਕੀ ਜਾਇਦਾਦ ਸਭ ਕੁਝ ਉਹਨਾਂ ਦੇ ਕੋਲ ਵਾ।
ਹਾਏ ਹਾਏ, ਕੁੜੀ ਕਿੱਡੀ ਸੋਹਣੀ ਆ। ਮੈਨੂੰ ਤਾਂ ਆਪਣੇ ਰਿਸ਼ਤੇਦਾਰਾਂ 'ਚ ਕੋਈ ਮੁੰਡਾ ਨਹੀਂ ਦਿਖਿਆ, ਨਹੀਂ ਤੇ ਮੈਂ ਰਿਸ਼ਤਾ ਕਰਾ ਦੇਣਾ ਸੀ।
ਪਰ ਰਮਨ, ਉਹ ਵੀ ਚੰਗੇ ਬੰਦੇ ਆ, ਨਾ ਕੋਈ ਖਾਂਦਾ ਨਾ ਪੀਂਦਾ, ਵੈਸ਼ਨੂੰ ਮੁੰਡਾ ਵਾ।
ਆਏ ਹਾਏ, ਜੇ ਭਰਜਾਈ ਇਹਦੀ ਮੰਨੂ ਤਾਂ ਤਾਂ ਹੀ ਆ ਨਾ। ਇਹ ਤਾਂ ਕਿਆਫੇ ਆਪਣੇ ਕੋਲੋਂ ਹੀ ਲਾਉਣ ਡਈ ਹੋਣੀ ਆ ਵੀ ਚੱਲ ਕੋਈ ਗੱਲ ਨਹੀਂ, ਮੇਰਾ ਆਉਣ ਜਾਣ ਬਣਿਆ ਰਹੂਗਾ। ਤੁਹਾਨੂੰ ਨੀ ਨਾ ਪਤਾ, ਇਹਦੇ ਘਰ ਤੇ ਆਪਣੇ ਕੱਖ ਨਹੀਂ, ਹੁਣ ਭਤੀ ਲਿਆਊ ਸੌਖੇ ਘਰ, ਮੁੜ ਕੇ ਉਧਰ ਮੰਗਣ ਤੁਰ ਪਿਆ ਕਰੂ, ਦੇ ਦੋ 10,000, ਦੇ ਦੋ 20,000। ਕੰਮ ਤੇ ਇਹਦਾ ਸ਼ੁਰੂ ਤੋਂ ਇਹੋ ਜਿਹੇ ਰਹੇ।
ਉਹ ਮੇਰੀ ਗੱਲ ਸੁਣ ਲਾ, ਜੇ ਉਹਦੀ ਭਰਜਾਈ ਨੇ ਨਾ ਉਹਦੀ ਮੰਨਦੀ ਤੇ ਭਰਾ ਤੇ ਉਹਦੀ ਸੁਣਦਾ ਕਿ ਨਹੀਂ?
ਅੱਛਾ, ਤੇ ਭਰਾ ਨੇ ਵੀ ਨਾ ਜੇ ਭਰਜਾਈ ਕਹੂ ਤਾਂ ਫੇਰ ਕੁੜੀ ਦਾ ਰਿਸ਼ਤਾ ਦੇਣਾ ਵਾ, ਐਡੀ ਛੇਤੀ ਤੇ ਨਹੀਂ ਕਿ ਹਾਂ ਕਰ ਦੇਣੀ ਵੀ ਹਾਂ ਲੈ ਜਾ ਰਿਸ਼ਤਾ।
ਇਸ ਗੱਲ ਦਾ ਨਹੀਂ ਪਤਾ ਹੁੰਦਾ, ਉਹਨਾਂ ਭੈਣ ਭਰਾਵਾਂ ਦਾ ਬਥੇਰਾ ਪਿਆਰ ਵਾ ਆਪਸ ਦੀ।
ਬਹੁਤ ਪਿਆਰ ਵਾ ਉਹਨਾਂ ਦਾ। ਭਰਜਾਈ ਉਹਦੀ ਜਿੰਨੀ ਤੇਜ਼ ਵਾ ਨਾ, ਉਹ ਪਿਆਰ ਰਹਿਣ ਦਊ ਤਾਂ ਤਾਂ ਹੀ ਆ ਨਾ।
ਜੇ ਰਮਨ ਉਹਨਾਂ ਨੂੰ ਰਿਸ਼ਤਾ ਚੰਗਾ ਲੱਗਾ, ਉਹਨਾਂ ਨੇ ਮਿੰਟ ਨਹੀਂ ਲਾਉਣਾ, ਇਹ ਤੈਨੂੰ ਮੈਂ ਦੱਸਦਾ। ਕੋਠੀ ਕਾਠੀ ਵਧੀਆ ਬਣਾਈ ਉਹਨਾਂ ਨੇ ਘਰ ਬਾਰ।
ਤੇ ਜੇ ਕੁੜੀ ਨੇ ਮੁੰਡਾ ਵੇਖ ਲਿਆ ਤੇ ਕੁੜੀ ਭਾਵੇਂ ਓਦਾਂ ਨਾ ਮੂੰਹ ਤੇ ਹੀ ਨਾ ਕਰਦੇ ਵੀ ਮੈਨੂੰ ਨੀ ਮੁੰਡਾ ਪਸੰਦ, ਇਹਦੀ ਜਿਹੜੀ ਭਤੀ ਉਹ ਸ਼ੌਕੀਨ ਜੀ ਆ।
ਉਹ ਜਾਣਦੇ ਸਭ ਕੁਝ ਢੱਕਿਆ ਜਾਂਦਾ ਵਾ। ਅੱਜ ਕੱਲ੍ਹ ਪੈਸਾ ਇਹਨਾਂ ਤੋਂ ਸਭ ਕੁਝ ਲੋਕੀ ਖਰੀਦ ਲੈਂਦੇ ਆ।
ਆ ਚੰਗਾ, ਖਸਮਾਂ ਨੂੰ ਖਾਵੇ ਜਾ ਕੇ, ਕਿਸੇ ਦੇ ਘਰ ਦੀ ਗੱਲ ਵਾ, ਆਪਣੇ ਘਰ ਪਾ ਕੇ ਬਹਿ ਗਏ ਜੇ। ਮੈਂ ਤਾਂ ਤੁਹਾਨੂੰ ਇਹ ਗੱਲ ਕਹਿਣ ਡਈ ਆ ਵੀ ਮੇਰੇ ਕੋ ਨੀ ਇਹ ਕੰਮ ਹੁੰਦੇ ਯਾਰ, ਆਉਂਦੀ ਆ ਨਾ, ਮੈਂ ਕਹਿਣਾ ਜੇ ਜਾਣਾ ਵਾ ਨਾ ਸ਼ਾਮਾਂ ਨੂੰ ਜਾਇਆ ਕਰ ਤੇ ਸਵੇਰੇ ਆਪਣੇ ਘਰ ਆਇਆ ਕਰ। 10-10 ਦਿਨ ਜਿਹੜਾ ਨਾ ਸਾਡੇ ਕੋਲ ਨੀ ਝਾਤੀ ਵੱਜਦੀ। ਅੱਜ ਕੱਲ ਚੋਰ ਚੱਕੇ ਕਿੰਨੇ ਤੁਰੇ ਫਿਰਦੇ ਆ, ਲੁੱਟ ਪੁੱਟ ਕੇ ਲੈ ਗਏ ਨਾ ਸਭ ਕੁਝ, ਫੇਰ ਕਹੇਂਗੇ ਤੈਨੂੰ ਕਹਿ ਕੇ ਗਈ ਹਾਂ ਘਰ ਦਾ ਧਿਆਨ ਰੱਖੀ।
ਨਹੀਂ, ਹੁਣ ਤੋਂ ਬੜੀਆਂ ਡਈਆਂ ਗੱਲਾਂ ਕਰਨ, ਜਦੋਂ ਉਹ ਆ ਜਾਂਦੀ ਆ ਤਾਂ ਘੰਟਾ ਘੰਟਾ ਦੋ ਦੋ ਘੰਟੇ ਉਹਦੇ ਲਾਗੋਂ ਨਹੀਂ ਉੱਠਦੀ ਤੂੰ।
ਆਹੋ, ਬਹੁਤ ਮੈਂ ਲਾਗੇ ਬੈਨੀ ਆ।
ਹੁਣ ਤੂੰ ਡਈ ਆ ਗੱਲਾਂ ਬਾਤਾਂ ਮਾਰਨ ਤੂੰ।
ਕਾਹਦੀਆਂ ਗੱਲਾਂ ਮਾਰਨ ਡਈ ਆ?
ਹਾਂ।
ਉਹੀ ਆਣ ਕੇ ਮੇਰੇ ਦਿਵਾਲੇ ਹੋ ਜਾਣਾ ਹੁੰਦਾ ਵਾ। ਆਹ ਗੱਲ ਸੁਣੀ ਤੇ ਮੈਂ ਤੁਹਾਨੂੰ ਦੱਸਦੀ ਵੀ ਇਹ ਕੰਮ ਗਈ ਆ।
ਤੇ ਉਹ ਮਾੜਾ ਵਾ? ਵਧੀਆ ਰਿਸ਼ਤਾ, ਘਰ ਬਾਰ ਵਧੀਆ।
ਆ ਚੰਗਾ ਚੰਗਾ, ਤੁਹਾਡਾ ਵੀ ਇਰਾਦਾ ਹੋਣਾ ਮੈਂ ਵੀ ਵਿਆਹ ਵੇਖ ਲੂੰਗਾ।
ਪਹਿਲੋਂ ਉਹਨੂੰ ਕਹਿ ਤਾ ਵੀ ਕੋਈ ਗੱਲ ਨਹੀਂ, ਜਿੰਨੇ ਦਿਨ ਮਰਜ਼ੀ ਰਹਿ, ਤੇਰੇ ਘਰ ਦਾ ਮੈਂ ਖਿਆਲ ਰੱਖੂੰਗੀ, ਤੇ ਹੁਣ ਦੂਜੇ ਪਾਸੇ ਹੋ ਗਈ ਆ। ਹੱਦ ਹੋਈ ਇਹਦੇ ਵਾਲੀ।
ਲੈ, ਸਤਿ ਸ੍ਰੀ ਅਕਾਲ ਪੁੱਤ, ਤੂੰ ਕਿੱਧਰੋਂ ਆਉਣ ਡਈ ਸਵੇਰੇ ਸਵੇਰੇ?
ਸਤਿ ਸ਼੍ਰੀ ਅਕਾਲ ਤਾਈ ਜੀ। ਆਏ ਹਾਏ, ਮੈਂ ਕਿੱਧਰੋਂ ਆਉਣਾ ਵਾ?
ਹਾਂ।
ਆ ਜਿਹੜੀ ਜੀਵਨ ਵਾ, ਤੀਜੇ ਕੁ ਦਿਨ ਝੋਲਾ ਚੁੱਕਦੀ ਤੇ ਪੇਕੇ ਤੁਰ ਪੈਂਦੀ ਆ, ਤੇ ਮੈਨੂੰ ਕਹਿੰਦੀ ਧਿਆਨ ਰੱਖੀ ਮੇਰੇ ਘਰ ਦਾ।
ਆਹੋ।
ਹੁਣ ਉਧਰੋਂ ਝਾਤੀ ਮਾਰ ਕੇ ਆਈ ਆ।
ਅੱਛਾ। ਦੱਸ, ਇਹਦੇ ਤੇ ਬੜਾ ਪੰਗਾ ਪੈਂਦਾ ਵਾ ਫਿਰ, ਤੈਨੂੰ ਪਤਾ ਆਪਣਾ ਵੀ ਕਰਨਾ, ਉਧਰ ਵੀ ਜਾਣਾ, ਕਿੰਨਾ ਹੀ ਪੈਂਡਾ ਪੈ ਜਾਂਦਾ ਨਾਲੇ।
ਆ ਹੋਰ ਕੀ ਆ,
ਤੇ
ਨਾਲੇ ਨਾ ਆਪ ਹੀ ਅਕਲ ਕਰਨੀ ਚਾਹੀਦੀ ਆ। ਜੇ ਗਈ ਆ 2-4 ਦਿਨ ਰਵਾਂ ਤੇ ਆਪਣੇ ਘਰ ਆਵਾਂ, ਉਹਨੂੰ ਖਸਮ ਨੂੰ ਵੀ ਨਾਲ ਹੀ ਚੁੱਕਦੀ ਤੇ ਉਹਨੂੰ ਵੀ ਲੈ ਜਾਂਦੀ, ਉਹਨੂੰ ਹੀ ਘਰ ਰਹਿਣ ਦੇ।
ਆਹੋ, ਇੱਕ ਤੇਰੇ ਘਰ ਹੋਵੇ ਤੇ ਚਲੋ ਆਪਣਾ ਘਰ ਦਾ ਤੇ ਸੰਭਾਲੇ।
ਆਹੋ, ਨਾਲੇ ਤਾਈ ਜੀ ਆਪਣੇ ਘਰਾਂ ਦੀ ਮਹਾਂ ਰਾਖੀ ਰੱਖੀ ਜਾਂਦੀ ਆ। ਤੁਹਾਨੂੰ ਪਤਾ ਹੀ ਆ ਸਮਾਂ ਕਿਦਾਂ ਦਾ ਚੱਲਣ ਡਿਆ। ਮੁੜ ਕੇ ਕੀ ਆਂਦੇ ਹੁੰਦੇ ਆ, ਹਸਾਏ ਦਾ ਨਾਂ ਨਹੀਂ ਹੁੰਦਾ, ਰਵਾਏ ਦਾ ਹੋ ਜਾਂਦਾ।
ਰਵਾਏ ਦਾ ਹੁੰਦਾ, ਕਿਸੇ ਵੇਲੇ ਨਹੀਂ ਵੀ ਝਾਤੀ ਵੱਜਦੀ।
ਨਹੀਂ ਵੱਜਦੀ ਕਿ ਹੁਣ ਆਪਣੇ ਘਰ ਦਾ ਕੰਮ ਧੰਦਾ ਕਰਕੇ ਨਾ ਫੇਰ ਇੱਧਰ ਨੂੰ ਨਿਕਲੀ ਆਂ।
ਆਹ,
ਚੱਲ ਵੇਖ ਹੀ ਆਵਾਂ।
ਤੇ ਉਹ ਲੈਣ ਕੀ ਜਾਂਦੀ, ਤੀਜੇ ਕੁ ਦਿਨ ਤੁਰੀ ਰਹਿੰਦੀ ਜਿਹੜੀ?
ਆਏ ਹਾਏ, ਮੈਂ ਤੇ ਸੁਣਿਆ ਵਾ, ਉਹ ਗਵਾਂਢਣ ਨੀ ਮੇਰੇ ਨਾਲ ਦੀ, ਉਹ ਦੱਸਣ ਡਈ ਸੀ ਵੀ ਆਪਣੀ ਭਤੀਜ ਦਾ ਰਿਸ਼ਤਾ ਕਰਾਉਣ ਡਈ ਜੋ ਲੰਬੜਾਂ ਦੇ ਮੁੰਡੇ ਨੂੰ।
ਹੂੰ। ਅੱਛਾ, ਲੈ ਚੰਗਾ, ਤਾਂ ਤੇ ਫਿਰ ਮੋਰਚਾ ਮਾਰਨ ਡਈ ਆ।
ਆਹੋ, ਸੌਖੇ ਆ ਤਾਂ ਕਰਕੇ ਆਂਦੀ ਹੋਣੀ ਆ, ਆਪਣਾ ਟਿਕਾਣਾ ਵੀ ਬਣਾਉਂਦੀ ਹੋਣੀ ਆ ਕਿ ਜਦੋਂ ਹਾਂ ਆਹੋ ਤੇ ਹੋਰ
ਹੂੰ, ਸੌਖੇ ਆ। ਆਹੋ, ਫਰਕ ਫਰਕ ਪੈਂਦਾ ਹੀ ਆ, ਜਦੋਂ ਕਰਾਵੇ ਬੰਦਾ ਤੇ ਫਿਰ ਜਾ ਪੈਂਦਾ ਵਾ, ਸੌ ਗੱਲ ਹੁੰਦੀ ਆ।
ਆਂਦੀ ਹੋਣੀ ਲੋੜ ਗਰਜ ਕਰ ਲਿਆ ਕਰੂੰ ਉਧਰੋਂ, ਤਾਂ ਕਰਕੇ ਕਿ ਆਹੋ।
ਆਹ, ਹੁੰਦੇ ਵਾਲੇ ਅਗਲੇ। ਆਹ।
ਪਰ ਇੱਕ ਗੱਲ ਵਾ ਤਾਈ ਜੀ, ਉਹਨਾਂ ਦਾ ਮੁੰਡਾ ਨੀ ਮੈਨੂੰ ਚੰਗਾ ਲੱਗਦਾ।
ਹੂੰ।
ਇਹਦੀ ਭਤੀਜ ਓਦਾਂ ਸੋਹਣੀ ਆ, ਪਤਾ ਨੀ ਕੀ ਇਹਨੇ ਵੇਖਿਆ ਵਾ।
ਉਹ ਧੀਏ ਰਿਜ਼ਕ ਵੇਖਿਆ ਵਾ, ਬੰਦੇ ਸੌਖੇ ਵੇਖੇ ਆ, ਰੰਗ ਆਂਦੀ ਹੋਣੀ ਵੀ ਰੰਗ ਮਾਸਾ ਕਾਲਾ ਫਿਰ ਕੀ ਆ।
ਚਲੋ ਹੁਣ ਭਰਜਾਈ ਮੰਨੂਗੀ ਤੇ ਫੇਰ ਹੀ ਆ ਨਾ।
ਆਹ।
ਜਦੋਂ ਜਾਂਦੀ ਆ ਕੁੱਤੇ ਖਾਣੀ ਕਰਾ ਕੇ ਆਉਂਦੀ ਉੱਥੋਂ, ਤੇ ਚੁੱਪ ਕਰਕੇ ਬੈਠੀ ਰਵੇ ਹਾਂ, ਇਹਨੂੰ ਕੀ ਲੋੜ ਪਈ ਆ?
ਦੱਸ, ਅੱਛਾ।
ਜਿਨ੍ਹਾਂ ਦਾ ਧੀ ਪੁੱਤ ਵਾ ਆਪੇ ਵੇਖ ਵਿਚਾਰ ਕੇ ਕਰਨਗੇ ਹੀ, ਜਾ ਕੇ ਅਗਲਿਆਂ ਦੇ ਘਰ ਵੀ ਕਪੱਤ ਪਾਊ। ਭਰਜਾਈ ਨੇ ਕਹਿਣਾ ਵਾ ਵੀ ਇਹਦੇ ਕਹਿਣ ਤੇ ਮੈਂ ਰਿਸ਼ਤਾ ਨਹੀਂ ਕਰਨਾ, ਤੇ ਭਰਾ ਨੇ ਕਹਿਣਾ ਵਾ ਮੇਰੀ ਭੈਣ ਦੱਸ ਪਾਉਣ ਡਈ ਆ ਤੇ ਮੈਂ ਰਿਸ਼ਤਾ ਕਰਨਾ ਵਾ, ਉਹਨਾਂ ਦੇ ਘਰ ਕਪੱਤ ਪੈਣਾ।
ਆਹੋ, ਇਹ ਤਾਂ ਗੱਲ ਹੈ। ਆਹੋ, ਉਹਨਾਂ ਦੋਵਾਂ ਜੀਆਂ ਦੇ ਵੀ ਮੁੜ ਕੇ ਆਪਸ ਵਿੱਚ ਫੜੇ ਫੜੀ ਪਊਗੀ, ਕੀ ਕਰਨਾ।
ਆਹੋ, ਤੇ ਤੂੰ ਵਿਚੋਲਣ ਬਣ ਕੇ ਕੀ ਲੈਣਾ?
ਇੱਕ ਸੂਟ ਹੀ ਮਿਲਣਾ ਤੈਨੂੰ ਤੇ ਜਾਂ ਗਾਲਾਂ ਮਿਲਣੀਆਂ।
ਆਹੋ, ਉਹ ਤੇ ਗੱਲ ਹੈ ਵਾ, ਹੋਰ ਕਿਸੇ ਨੇ ਕੀ ਦੇ ਦੇਣਾ ਹੁੰਦਾ।
ਆਹੋ, ਅੱਜ ਤੱਕ ਤਾਈ ਜੀ ਭਾਵੇਂ ਕਿਸੇ ਦਾ ਚੰਗਾ ਹੀ ਕਰਾ ਦੋ, ਕਿਸੇ ਨੇ ਕਿਹਾ ਵਾ ਵੀ ਵਧੀਆ ਰਿਸ਼ਤਾ ਕਰਵਾਇਆ ਵਾ? ਇਹੋ ਗੱਲ ਹੀ ਕਹਿਣੀ, ਉਹਨੇ ਫਸਾਤਾ, ਉਹਨੇ ਫਸਾਤਾ, ਤੇ ਇਹਦੇ ਨਾਲ ਵੀ ਇਹੋ ਹਾਲ ਹੀ ਹੋਣਾ ਵਾ।
ਇਹ ਵਿਰਲਾ ਹੀ ਕੋਈ ਆਂਦਾ ਵਾ ਵੀ ਚੰਗਾ ਕਰਾਤਾ, ਭਾਵੇਂ ਚੰਗਾ ਵੀ ਕਰਾ ਦੋ ਨਾ ਤਾਂ ਵੀ ਲੋਕੀ ਸੋਭਾ ਕੋਈ ਨਹੀਂ ਦਿੰਦਾ।
ਸਹੀ ਗੱਲ ਵਾ ਤੁਹਾਡੀ।
ਆਹੋ, ਬਦਨਾਮੀ ਦਿੰਦੇ ਵਿਚੋਲੇ ਨੂੰ।
ਤੇ ਇਹਦੇ ਨਾਲ ਵੀ ਇਹੋ ਹਾਲ ਹੀ ਹੋਣਾ, ਇਹਦੇ ਨਾਲ ਕੀ ਹੋਣਾ?
ਨਹੀਂ।
ਆਪਣਾ ਘਰ ਵਗੜਾ ਕੇ ਤੇ ਫੇਰ ਜਾਣ ਡਈ ਆ ਉੱਥੇ।
ਆਹ। ਕੀ ਕਰੇ ਬੰਦਾ ਹੁਣ, ਇਹਨੂੰ ਕੌਣ ਸਮਝਾਏ?
ਇੰਨਾ ਨਹੀਂ ਹੈਗਾ ਵੀ ਉਹਨੂੰ ਘਰ ਵਾਲੇ ਨੂੰ ਕਹਾਂ ਕੋਈ ਕੰਮ ਧੰਦਾ ਕਰ ਲਾ, ਚਾਰ ਪੈਸੇ ਆਉਣਗੇ।
ਹਾਂ। ਇਹ ਤਾਂ ਗੱਲ ਧੀਏ ਸੱਚੀ ਆ ਵੀ ਜੇ ਕਰੂਗਾ ਤੇ ਆਉਣਗੇ ਹੀ, ਤੇ ਜੇ ਹੁਣ ਏਦਾਂ ਲੈ ਕੇ ਵਾਂਢੇ ਜਾਂਦੇ ਤੁਰੀ ਵੇ ਤਾਂ ਸਗੋਂ ਕੋਲੋਂ ਖਰਚਣਾ।
ਆਹੋ। ਉਹ ਸਿਆਣੇ ਆਂਦੇ ਹੁੰਦੇ ਨਾ, ਟੁਕੜੇ ਖਾਦੇ ਦੇਣ ਵਾਲਾ ਇਹ ਤੇ ਕੱਪੜੇ ਪਾਟੇ ਘਰਾਂ ਨੂੰ ਆਏ।
ਕੀ ਫਾਇਦਾ? ਆਹ। ਘਰਾਂ ਨੂੰ ਆਏ, ਹਾਂ।
ਘਰ ਤੇ ਇਹੋ ਹੀ ਕੰਮ ਆਉਣਾ, ਤੇ ਚੁੱਪ ਕਰਕੇ ਬੈਠੀ ਰਵੇ ਹਾਂ ਆਪਣਾ ਘਰ ਲੈ ਕੇ।
ਆਪਣਾ ਹੀ। ਕਿਸੇ ਨੇ ਕੀ ਦੇ ਦੇਣਾ ਨਾਲੇ।
ਆਹੋ, ਇਹਨੂੰ ਇਹੋ ਹੀ ਆ ਨਾ ਵੀ ਭਰਾ ਨੇ ਖਰੇ ਮੈਨੂੰ ਕੀ ਲੈ ਦੇਣਾ ਵਾ।
ਹਾਂ, ਐਵੇਂ ਤੁਰੇ ਰਹੋ। ਭਰਾ ਹੁਣ ਭਰਜਾਈ ਲੈਣ ਦਊਗੀ ਤੇ ਫੇਰ ਹੀ ਦਊ, ਭਰਾ ਨੇ ਕੀ ਦੇ ਦੇਣਾ?
ਆਹੋ। ਤਾਈ ਜੀ ਆਓ ਚੱਲੀਏ ਘਰ ਨੂੰ, ਮੈਂ ਚਾਹ ਦਾ ਕੱਪ ਬਣਾਉਣੀ ਆ, ਚਾਹ ਪੀਨੇ ਆ ਜਾਓ। ਬੜੇ ਚਿਰ ਬਾਅਦ ਮਿਲੇ ਮੈਨੂੰ।
ਚੱਲ ਕੋਈ ਨੀ। ਹਾਂ, ਏਦਾਂ ਹੀ ਆ ਧੀਏ।
ਲੈ ਦੱਸ, ਆ ਦੁੱਧ ਤੇ ਉਦਾਂ ਹੀ ਪਿਆ ਵਾ, ਪੀਤਾ ਹੀ ਨਹੀਂ ਤੁਸੀਂ।
ਉਹ ਦੁੱਧ ਮੈਂ ਯਾਰ ਕੀ ਪੀਣਾ ਵਾ, ਤੈਨੂੰ ਪਤਾ ਮੈਂ ਅੱਜ ਵਿਆਹ ਗਿਆ ਸੀ, ਉੱਥੋਂ ਭਾਰੀ ਚੀਜ਼ਾਂ ਖਾਇਆ ਵਾ ਤੇ ਮੇਰਾ ਹੁਣ ਜੀ ਨਹੀਂ ਕਰਦਾ, ਢਿੱਡ ਭਰਿਆ ਮੇਰਾ।
ਤੁਸੀਂ ਤੇ ਰੋਟੀ ਵੀ ਨਹੀਂ ਖਾਧੀ ਘਰ ਆ ਕੇ, ਤਾਂ ਹੀ ਤੇ ਮੈਂ ਦੁੱਧ ਵਿੱਚ ਜਵੈਣ ਜੂਣ ਪਾ ਕੇ ਦਿੱਤਾ ਸੀਗਾ ਵੀ ਚੱਲ ਜੋ ਖਾਧਾ ਪੀਤਾ ਪਚ ਜਾਊਗਾ, ਤੇ ਤੁਸੀਂ ਹੋ ਵੀ ਨਹੀਂ ਪੀਤਾ।
ਓਹੋ ਯਾਰ, ਤੈਨੂੰ ਮੈਂ ਕਹਿਣ ਤੇ ਡਿਆ ਵਾਂ ਤੇ ਮੇਰਾ ਢਿੱਡ ਭਰਿਆ ਵਾ, ਰੋਟੀ ਮੈਂ ਕਿੱਥੋਂ ਖਾਣੀ, ਦੁੱਧ ਕਿੱਥੋਂ ਪੀ ਲੈਣਾ ਵਾ?
ਚੱਲ ਠੀਕ ਆ, ਹੁਣ ਪੀਣਾ ਹੀ ਨਹੀਂ ਆ?
ਨਹੀਂ ਨਹੀਂ।
ਹੁਣ ਏਦਾਂ ਰੱਖਦਾ ਫਿਰ।
ਆਹ ਰੱਖ ਦੇ ਬਈ।
ਮੈਂ ਤੇ ਆਪ ਨਹੀਂ ਪੀਣਾ, ਮੇਰਾ ਜੀ ਨਹੀਂ ਕਰਨ ਡਿਆ।
ਉਹ ਸੱਚ ਭਰਾਵ, ਮੈਂ ਨਾ ਅੱਜ ਵੇਖਿਆ ਇੱਥੇ ਕਿੰਨੀ ਵੇਖ ਲਾ ਖੁਸ਼ੀ ਪਰਿਵਾਰ ਨੂੰ ਹੈ, ਕੁੜੀ ਕਿੰਨੀ ਸੋਹਣੀ ਲੱਗਣ ਡਈ ਹੈ।
ਆਹੋ ਕੇ।
ਐਵੇਂ ਲੋਕੀ ਕਹਿੰਦੇ ਰਹਿੰਦੇ ਆ ਕਿ ਧੀਆਂ ਬੋਝ ਹੁੰਦੀਆਂ, ਉਹ ਬੋਝ ਕਾਹਦਾ ਹੁੰਦੀਆਂ ਵਾ? ਉੱਥੇ ਵੇਖਿਆ ਮੈਂ ਕਿੰਨਾ ਪਰਿਵਾਰ ਐ ਕਿਤੇ ਨੱਚਣ ਡੇ ਸੀ, ਖੁਸ਼ੀਆਂ ਮਨਾਉਣ ਡੇ ਸੀ। ਬੋਝ ਬਾਝ ਕੋਈ ਨਹੀਂ ਹੁੰਦਾ। ਪਤਾ ਕੀ ਹੁੰਦਾ ਵਾ? ਪਿਓ ਦੇ ਸਿਰ ਤੇ ਇੱਕੋ ਹੀ ਡਰ ਹੁੰਦਾ ਵਾ ਵੀ ਆਪਣੀ ਧੀ ਜਿਹੜੀ ਨਾ ਇੱਜ਼ਤ ਲੈ ਕੇ ਜਾਵੇ ਘਰੋਂ, ਹੋਰ ਕੋਈ ਬੋਝ ਨਹੀਂਗਾ।
ਹਾਂ ਤੇ ਗੱਲ ਤੁਹਾਡੀ ਸਹੀ ਆ, ਜਿਹੜੀ ਰੌਣਕ ਧੀਆਂ ਨਾਲ ਹੀ ਹੁੰਦੀ ਆ ਘਰ ਦੇ ਵਿੱਚ।
ਆਹੋ। ਤੇ ਮੈਂ ਅੱਗੇ ਸੋਚਣ ਡਿਆ ਸੀ ਵੀ ਹੁਣ ਸਾਡੀ ਅਮਨ ਨੇ ਕੱਲ ਨੂੰ ਵਿਆਹ ਹੀ ਜਾਣਾ ਵਾ ਹੈ, ਸਾਡੇ ਘਰੋਂ ਸਾਡੀ ਰੌਣਕ ਖਤਮ ਹੋਣੀ ਆ।
ਮੈਂ ਤੇ ਆਪ ਸੋਚਦੀ ਰਹਿੰਦੀ ਆ ਵੀ ਮੇਰੀ ਧੀ ਜਦੋਂ ਵਿਆਹੀ ਗਈ ਤੇ ਮੈਂ ਤੇ ਕਿਤੇ ਘਰ 'ਚ ਰਹਿਣਾ ਕਿੱਦਾਂ ਵਾ, ਹੈ ਘਰ ਤੇ ਖਾਲੀ ਹੋ ਜਾਣਾ ਵਾ। ਤੇ ਪਰ ਅਜੇ ਨਹੀਂ ਮੈਂ ਆਪਣੀ ਕੁੜੀ ਵਿਆਹੁਣੀ, ਅਜੇ ਨਿਕਲ ਜਾਣੇ 2-3 ਸਾਲ ਉਹਦੇ, ਕੋਈ ਗੱਲ ਨਹੀਂ ਆ, ਵੇਖੀ ਜਾਊਗੀ।
ਚੱਲ ਚੱਲ, ਉਹ ਅਜੇ ਹਾਂ ਹੀ ਕੀਤੀ ਆ, ਅਜੇ ਕਿਹੜਾ ਇਹਦਾ ਵਿਆਹ ਕਰਤਾ ਵਾ?
ਮੈਂ ਕਾਹਦੀ ਹਾਂ ਕੀਤੀ ਆ?
ਹੈ?
ਹਾਂ ਕੀਤੀ ਆ ਤੇ ਕਿੱਥੇ ਹਾਂ ਕੀਤੀ ਤੁਸੀਂ ਉਹਦੇ ਵਿਆਹ ਦੀ?
ਤੈਨੂੰ ਕੋਈ ਗੱਲ ਦਾ ਪਤਾ ਨਹੀਂਗਾ?
ਅਜੇ ਮੇਰੀ ਕੁੜੀ ਪੜ੍ਹਨ ਡਈ ਆ, ਠੀਕ ਵਾ ਨਾ? ਪੜ੍ਹਾਈ ਆਪਣੀ ਪੂਰੀ ਕਰੂਗੀ, ਕਿਤੇ ਨੌਕਰੀ ਕਰੂਗੀ ਤੇ ਫਿਰ ਵੇਖਾਂਗੇ ਵਿਆਹ ਦਾ। ਅਜੇ ਨਹੀਂ ਮੈਂ ਕੁਛ ਸੋਚਿਆ।
ਤੇ ਮੈਂ ਕਿਹੜਾ ਉਹਦਾ ਹੁਣੇ ਅੱਜ ਵਿਆਹ ਕਰਤਾ ਵਾ, ਬਸ ਉਹਦੀ ਮੰਗਣੀ ਕਰਨੀ ਆ।
ਚੱਲ ਭਾਈ ਆਇਆ ਸੀ, ਇੰਨੇ ਦਿਨ ਹੋ ਗਏ ਬੈਠੇ ਨੂੰ, ਤੇ ਮੈਂ ਉਹਨੂੰ ਕਿਹਾ ਵਾ ਕਿ ਚਲੋ ਅਮਨ ਨੂੰ ਸੱਚ ਮੈਂ ਪੁੱਛਿਆ ਸੀ ਤੇ ਅਮਨ ਮੰਨ ਗਈ ਆ।
ਨਾ ਏਦਾਂ ਕਿੱਦਾਂ ਮੰਨ ਗਈ ਅਮਨ? ਜਦੋਂ ਉਹਦੀ ਮਾਂ ਨਹੀਂ ਮੰਨੀ ਤੇ ਅਮਨ ਕਿੱਦਾਂ ਮੰਨ ਗਈ ਆ? ਦਬਾਅ ਚ ਲੈਂਦਾ ਹੋਣਾ ਉਹਨੂੰ ਤੁਸੀਂ ਆਪਣੇ ਚ, ਗੱਲ ਹੋਰ ਕਾਹਦੀ ਆ? ਲਾਲਚ ਲੂਲਚ ਦਿੱਤੇ ਹੋਣੇ ਉਹਨੂੰ, ਗੱਲਾਂ ਬਾਤਾਂ ਕੀਤੀਆਂ ਹੋਣੀਆਂ ਵੱਧ ਘੱਟ, ਤੇ ਆਪਣੇ ਪਿਓ ਦੀ ਗੱਲ ਤੇ ਮਨਾ ਨਹੀਂ ਕਰ ਸਕੀ ਤਾਂ ਹਾਂ ਕਰਤੀ ਉਹਨੇ। ਆ ਧੱਕਾ ਕਰਦੇ ਜੇ ਤੁਸੀਂ ਕੁੜੀ ਨਾਲ।
ਦੱਸ ਲਾਲਚ ਮੈਂ ਕਾਹਦਾ ਦੇਣਾ ਇਹਨੂੰ? ਉਹ ਕੋਈ ਸੱਤ ਬਗਾਨੀ ਆ? ਧੀ ਆ ਮੇਰੀ, ਉਹਨੂੰ ਮੈਂ ਕਾਹਦਾ ਲਾਲਚ ਦੇਣਾ ਸੀ?
ਉਹ ਗੱਲਾਂ 'ਚ ਲਿਆਂਦਾ ਉਹਨੂੰ ਤੁਸੀਂ ਕਿ ਆਹੋ, ਪਿਓ ਹੋਣਾ ਨਜਾਇਜ਼ ਫਾਇਦਾ ਉਠਾਇਆ ਹੋਣਾ ਵਾ, ਤੇ ਮੈਂ ਤੇਰਾ ਪਿਓ ਆ।
ਗੱਲਾਂ 'ਚ ਲਿਆਂਦਾ ਉਹਨੂੰ ਮੈਂ। ਉਹ ਮੈਨੂੰ ਅੱਜ ਸਮਝ ਆਈ ਆ, ਉਹ ਜਿਹੜਾ ਕੁੜੀ ਨੂੰ ਤੂੰ ਜਿਹੜੀ ਨਾ ਨਹੀਂ ਨਾ ਨਾ ਕਰਦੀ ਸੀ ਨਾ, ਉਹ ਸਾਰਾ ਤੇਰਾ ਕਾਰਨਾਮਾ ਹੀ ਉਹ।
ਨਾਲੇ ਮੇਰੀ ਗੱਲ ਸੁਣ ਲਓ, ਤੁਹਾਡੇ ਭੈਣ ਦੀ ਨਾ ਹੱਥ ਦਾ ਰਿਸ਼ਤਾ ਨਾ ਕਦੀ ਨਹੀਂ ਜੇ ਲੈਣਾ। ਜਿਹੋ ਜਿਹੇ ਘਰ ਉਹ ਆਪ ਆ ਭੁੱਖੇ ਨੰਗੇ, ਉਹੋ ਜਿਹੇ ਉਹਨੇ ਮੇਰੀ ਕੁੜੀ ਵਿਆਹ ਦੇਣੀ ਆ।
ਅੱਛਾ, ਅਸੀਂ ਮੂਰਖ ਬੈਠੇ ਆ, ਉਹ ਤਿੰਨੇ ਪਿਓ ਪੁੱਤ ਅਸੀਂ ਸਾਰਾ ਕੁਝ ਵੇਖ ਕੇ ਤੇ ਫੇਰ ਕੀਤਾ ਕੰਮ ਅਸੀਂ।
ਮੇਰੇ ਕੋ ਨਾ ਅੱਗੇ ਬੋਲਿਆ ਨਹੀਂ ਜਾਣ ਡਿਆ, ਮੇਰਾ ਮੰਦਾ ਹਾਲ ਹੋਇਆ ਪਿਆ ਜ਼ੁਕਾਮ ਦੇ ਨਾਲ, ਗਲਾ ਮੇਰਾ ਖਰਾਬ ਆ, ਦਵਾਈ ਮੈਨੂੰ ਨਹੀਂ ਲੈ ਕੇ ਦਿੱਤੀ, ਵਿਆਹ ਵੇਂਦੇ ਫਿਰਦੇ ਜੇ ਤੇ ਆਹ ਤਾਂ ਹੋਰ ਗੱਲ ਛੇੜ ਕੇ ਬਹਿ ਗਏ ਜੇ ਵਿਆਹ ਦੀ।
ਅਜੇ ਤੇਰੇ ਕੋਲ ਬੋਲਿਆ ਨਹੀਂ ਜਾਂਦਾ ਹੈ। ਮੈਂ ਨਾ ਵੀ ਜੇ ਤੂੰ ਚੰਗੀ ਹੋਵੇਂ ਤੇ ਕੀ ਕਰੇ, ਚੱਲ ਉਹ ਤੇ ਮੈਨੂੰ ਪਤਾ ਹੀ ਆ।
ਨਾ ਚੰਗਾ ਬੰਦਾ ਕਿਹੋ ਜਿਹਾ ਹੁੰਦਾ ਹੈ? ਜੇ ਹੁਣ ਮੈਂ ਆਪਣੀ ਧੀ ਵਾਸਤੇ ਗੱਲ ਕਰਨ ਡਈ ਆ ਤੇ ਮੈਂ ਮਾੜੀ ਚੰਗੀ ਆ, ਕੋਈ ਗੱਲ ਨਹੀਂ ਆ। ਮੈਂ ਤੁਹਾਨੂੰ ਇੱਕ ਗੱਲ ਅੱਜ ਵੀ ਕਹਿੰਦੀ ਆ ਤੇ ਕੱਲ ਵੀ ਮੈਂ ਇਹੋ ਗੱਲ ਕਰੂੰਗੀ ਕਿ ਜਿੰਨਾ ਚਿਰ ਮੈਂ ਨਹੀਂ ਨਾ ਮੰਨਦੀ, ਮੇਰੀ ਹਾਂ ਨਹੀਂ ਹੁੰਦੀ, ਤੇ ਮੇਰੀ ਧੀ ਦਾ ਵਿਆਹ ਉਹ ਕਿੱਦਾਂ ਕਰਾ ਦੂਗਾ?
ਮੈਂ ਹੁਣ ਨਾ ਭਾਈ ਨੂੰ ਜ਼ਬਾਨ ਦੇਤੀ ਆ, ਰਿਸ਼ਤਾ ਹੋਊਗਾ ਤਾਂ ਉੱਥੇ ਹੋਊਗਾ, ਜੇ ਵਿੱਚ ਕੋਈ ਡੱਕ ਪਾਈ ਨਾ, ਮੇਰੇ ਤੋਂ ਬੁਰਾ ਕੋਈ ਨਹੀਂਗਾ।
ਨਾ ਕਿਉਂ ਹੋ ਰਿਸ਼ਤਾ ਉੱਥੇ? ਭਾਈ ਨੂੰ ਜ਼ਬਾਨ ਦੇ ਦਿੱਤੀ ਆ, ਮੈਨੂੰ ਤਾਂ ਅੱਗੇ ਪਤਾ ਸੀ ਇਹੋ ਪੁਆੜਾ ਹੋਣਾ ਵਾ ਜਿਹੜਾ ਲੈ ਕੇ ਬੈਠੀ ਇੱਥੇ। ਇਹ ਤੇ ਇੱਕ ਨੰਬਰ ਦੀ ਸਗਾਤ ਵਾ ਤੇਰੀ ਭੈਣ। ਜਦੋਂ ਮੈਂ ਵੱਢਿਆ ਸੀ ਵੀ ਇੱਥੇ ਨਾ ਵੜੇ ਕੋਈ ਵੀ, ਅਜੇ ਮੈਂ ਆਪਣੀ ਕੁੜੀ ਦਾ ਨਹੀਂ ਰਿਸ਼ਤਾ ਕਰਨਾ, ਤੇ ਕਿਉਂ ਗੱਲ ਪੈ ਜਾਂਦੀ ਸਾਡੇ?
ਉਹ ਮਾੜਾ ਕੀ ਡੇ ਕਰਨ, ਚੰਗਾ ਡੇ ਕਰਨ। ਮੈਂ ਸਭ ਕੁਝ ਵੇਖ ਲਿਆ ਵਾ, ਮੁੰਡਾ ਵੇਖਿਆ ਮੈਂ, ਚੰਗਾ ਉਹਨਾਂ ਦਾ ਖਾਨਦਾਨ ਆ, ਸਾਰਾ ਕੁਝ ਜ਼ਮੀਨ ਜਾਇਦਾਦ ਚੰਗੀ ਆ, ਤੇ ਉੱਤੋਂ ਕੋਸ ਡਿਆ ਕਰਨ।
ਮੈਂ ਨਾ 100 ਗੱਲਾਂ ਦੀ ਇੱਕ ਗੱਲ ਕਰਦੀ ਆ, ਮੈਂ ਬਹੁਤੀਆਂ ਗੱਲਾਂ ਦੀ ਗਾਹਕ ਨਹੀਂ ਆ। ਬਸ ਮੈਂ ਤੁਹਾਨੂੰ ਇਹੋ ਗੱਲ ਕਹਿੰਦੀ ਆ ਕਿ ਮੈਂ ਅਜੇ ਕੁੜੀ ਨਹੀਂ ਵਿਆਹੁਣੀ, ਤੇ ਜੇ ਵਿਆਹੂੰਗੀ ਨਾ ਮੈਂ ਆਪਣੀ ਮਰਜ਼ੀ ਨਾਲ ਵਿਆਹੂੰਗੀ, ਠੀਕ ਵਾ ਨਾ? ਮੇਰੇ ਤੇ ਕਿਸੇ ਦਾ ਕੋਈ ਦਬਦਬਾ ਨਹੀਂ ਆ ਤੇ ਮੈਂ ਕਿਸੇ ਦੀਆਂ ਗੱਲਾਂ ਚ ਆਣ ਕੇ ਵਿਆਹ ਦੂੰ ਆਪਣੀ ਕੁੜੀ। ਨਾ ਏਡੀ ਕਾਹਲੀ ਕਾਹਦੀ ਆ? ਕਿੱਡੀ ਕੁ ਉਮਰ ਹੋ ਗਈ ਉਹਦੀ ਜਿਹੜੀ ਤੁਹਾਨੂੰ ਵੀ ਏਡੀ ਚੁਭਣ ਡੈ ਪਈ ਆ ਘਰ ਦੇ ਵਿੱਚ? ਉਹ ਭਰਾਵਾਂ ਨੂੰ ਤਾਂ ਚੁਭਣੀ ਆ, ਭਰਜਾਈ ਨੂੰ ਵੀ ਚੁਭਣੀ ਆ, ਤੇ ਤੁਹਾਨੂੰ ਚੁਭਣ ਡੈ ਪਈ ਆ।
ਤੂੰ ਤਾਂ ਐਂ ਗੱਲਾਂ ਕਰਦੀ ਤਾਂ ਮੈਂ ਤੇਰੇ ਵਿਆਹ ਦੀ ਗੱਲ ਡਿਆ ਨਾ ਕਰਨ। ਉਹ ਕੁੜੀ ਵਿਆਹਣੀ ਮੈਂ, ਤੈਨੂੰ ਨਹੀਂ ਵਿਆਹਣਾ ਜਿਹਦਾ ਰੌਲਾ ਪਾਈ ਜਾਣ ਡਈ ਆ ਤੂੰ।
ਕੁੜੀ ਮੇਰੀ ਆ, ਠੀਕ ਵਾ ਨਾ?
ਤੇਰੀ ਆ ਕੁੜੀ, ਮੇਰੀ ਕੁੜੀ ਨਹੀਂ ਕੀ ਹੈਗੀ?
ਮੈਂ ਏਦਾਂ ਤੜਫਣਾ ਵਾ।
ਕਹਿੰਦੀ ਤੇਰੀ ਦੀ ਕੁੜੀ ਨਹੀਂ ਗੀ।
ਤੁਸੀਂ ਪਿਓ ਬਣ ਡਏ ਜੇ ਹੈਂ? ਤਾਂ ਜਿਹੜੇ ਮੈਂ ਨਾ ਸੁਣਿਆ ਸੀਗਾ ਵੀ ਜਿਹੜੇ ਪਿਓ ਹੁੰਦੇ ਨਾ ਮਤਰਈਆਂ ਮਾਵਾਂ ਹੁੰਦੀਆਂ ਵਾ, ਉਹੀ ਗੱਲ ਆ ਤੁਸੀਂ ਸਾਬਤ ਕਰਨ ਡਏ ਜੇ।
ਆਹੋ, ਪਿਓ ਬਣ ਕੇ ਮੈਨੂੰ ਪਤਾ ਵਾ ਕਿ ਧੀ ਪੁੱਤ ਦਾ ਕੀ ਚੰਗਾ ਵਾ, ਉਹ ਮੈਂ ਡਿਆ ਕਰਨ। ਕੋਈ ਗੱਲ ਨਹੀਂ, ਮੈਂ ਤੇਰੀ ਮਾਂ ਹੀ ਆ, ਚੰਗਾ।
ਪਰ ਮੈਂ ਤੇ ਨਹੀਂ ਮਤਰਈ ਮਾਂ, ਮੈਂ ਨਹੀਂ ਏਦਾਂ ਹੋਣ ਦੇਣਾ ਆਪਣੀ ਧੀ ਨਾਲ, ਠੀਕ ਵਾ ਨਾ? ਪੜ੍ਹਾ ਲਿਖਾ ਕੇ ਤੇ ਮੈਂ ਖੂਹ 'ਚ ਧੱਕਾ ਨਹੀਂ ਮਾਰਨਾ ਉਹਨੂੰ। ਸਾਰੀ ਜ਼ਿੰਦਗੀ ਦਾ ਸਵਾਲ ਵਾ ਉਹਦੇ ਤੇ ਸਾਰੀ ਜ਼ਿੰਦਗੀ ਵਿਚਾਰੀ ਰੋਂਦੀ ਰਹੇ ਆਪਣੇ ਮਾਂ ਪਿਓ ਨੂੰ ਬਹਿ ਕੇ ਉੱਥੇ ਮੱਥੇ ਹੱਥ ਮਾਰਦੀ ਰਹੇ ਕਿ ਮੈਨੂੰ ਕਿੱਥੇ ਵਿਆਹ ਤਾ ਇਹਨਾਂ ਨੇ। ਆਹ ਕੰਮ ਨੂੰ ਇੰਨੀ ਸਿੱਖਿਆ ਦੇਣ ਡੇ ਉਹਨੂੰ, ਅਸੀਂ ਏਡੀ ਦੂਰ ਪੜਾਉਣ ਡਏ ਆ।
ਮੇਰਾ ਨਾ ਸਾਰੇ ਦਿਨ ਦਾ ਜਿਹੜਾ ਮੂਡ ਨਾ ਤੂੰ ਖਰਾਬ ਕਰਤਾ ਈ। ਮੈਂ ਤਾਂ ਆਖਿਆ ਸੀ ਚੱਲ ਦੁੱਧ ਇਹ ਪੀ ਲੂਗੀ, ਚੱਲ ਚੁੱਕ ਕੇ ਅੰਦਰ ਰੱਖਿਆ, ਇਹ ਪੀ ਕੇ ਤੂੰ ਮੇਰਾ ਸਿਰ ਹੀ ਖਾਣਾ ਵਾ।
ਮੈਂ ਤਾਂ ਅੱਗੇ ਨਹੀਂ ਪੀਣਾ, ਮੈਨੂੰ ਤਾਂ ਅੱਗੇ ਨੀ ਚੰਗਾ ਲੱਗਦਾ।
ਜਾ ਚੱਲ ਜਾ ਇੱਥੋਂ।
ਉਹਦਾ ਤੁਸੀਂ ਜਿਹੜੇ ਦੋ ਬੁਰਕੇ ਰੋਟੀ ਖਾਣੀ ਹੈ ਨਾ, ਤੁਹਾਡਾ ਵਾਸਤੇ ਨਾ ਤੁਸੀਂ ਮੇਰੇ ਹੱਥ ਉਹ ਵੀ ਪਾ ਕੇ ਕੱਢ ਲਓ ਸੰਗ ਚੋਂ, ਪਰ ਤੁਹਾਡਾ ਵੱਸ ਨਹੀਂ ਚੱਲਦਾ।
ਉਹ ਜਾ ਜਾ ਬਾਬਾ ਜਾ, ਮੈਨੂੰ ਕੰਮ ਲੈ ਕਰਨਾ ਆਪਣਾ।
ਗੱਲ ਹੋਰ ਕੋਈ ਨਹੀਂ ਆ।
ਆਹ
ਕੰਮ ਜਿੰਨੇ ਮਰਜ਼ੀ ਕਰੋ, ਪਰ ਇੱਕ ਗੱਲ ਸੁਣ ਲਓ ਮੇਰੀ, ਮੈਂ ਆਪਣੀ ਕੁੜੀ ਅਜੇ ਨਹੀਂ ਵਿਆਹੁਣ ਦੇਣੀ, ਚੰਗਾ?
ਸੌਣ ਲੱਗਿਆ ਆ ਗਈ ਇੱਥੇ ਪੈ
ਜਿੰਨਾ ਚਿਰ ਮੇਰੀ ਹਾਨੀ ਹੁੰਦੀ, ਮੈਂ ਜਿੱਥੇ ਕਹੂੰਗੀ ਮੇਰੀ ਕੁੜੀ ਦਾ ਰਿਸ਼ਤਾ ਉੱਥੇ ਹੀ ਹੋਣਾ ਬਸ।
ਵਿਆਹ ਨਹੀਂ ਦੇਣੀ ਤੂੰ।
ਭਾਵੇਂ ਅੱਜ ਨਾ ਕਰ ਦੋ ਭਾਵੇਂ ਕੱਲ ਕਰ ਦੋ, ਜਿਹੜਾ ਤੇ ਬਿਠਾ ਲਿਆ ਨਾ ਆਪਣਾ ਭਾਈਆ, ਮੈਂ ਉਹਦੀ ਨਹੀਂ ਮੰਨਣੀ। ਤੁਸੀਂ ਭਾਵੇਂ ਜਿੱਦਾਂ ਮਰਜ਼ੀ ਕਰ ਲਓ, ਤੁਹਾਨੂੰ ਕੋ ਮਿੱਠਾ ਹੋਊ ਤੁਹਾਡੀ ਭੈਣ ਦਾ, ਮੈਨੂੰ ਨੀ ਕੋਈ ਮਿੱਠਾ ਹੈਗਾ। ਆਣ ਕੇ ਬਹਿ ਗਈ ਸਗਾਤ ਇੱਥੇ, ਹੋਰ ਨਹੀਂ ਕੁਛ ਤੇ ਸਾਡੇ ਘਰ ਚ ਕਲਾ ਪਾਉਣ ਵਾਸਤੇ।
ਉਹ ਲੋਕੀ ਧੀ ਪੁੱਤਾਂ ਦਾ ਕਾਜ ਕਰਦੇ ਆ ਤੇ ਦਿਲ 'ਚ ਚਾਅ ਹੁੰਦਾ ਵਾ, ਇਹ ਤਾਂ ਰੋਣ ਬਹਿ ਜਾਂਦੀ ਆ। ਦੱਸੋ ਇਹਦਾ ਕੀ ਇਲਾਜ ਕਰਾਂ ਮੈਂ? ਪਤਾ ਨਹੀਂ ਕਿੱਥੇ ਪੁਆੜੇ ਦੀ ਜੜ ਮੇਰੇ ਪੱਲੇ ਪੈ ਗਈ ਆ।
ਇਹ ਵੀ ਚੰਗਾ ਏ ਵੀ ਡੈਡੀ ਮੰਨ ਗਏ ਆ ਜਾਣ ਵੱਲੋਂ, ਨਹੀਂ ਤੇ ਸਾਇਰਸ ਵੀਰ ਤੇ ਸਨੀ ਨੇ ਤੇ ਮੈਨੂੰ ਉਦਾਂ ਨਹੀਂ ਸੀ ਜਾਣ ਦੇਣਾ ਜਿਸ ਹਿਸਾਬ ਨਾਲ ਇਹ ਗੱਲਾਂ ਕਰਨ ਡੇ ਸੀ। ਚੱਲ ਹੁਣ ਚੱਲੀ ਤੇ ਹੈ ਵਾ ਨਾ, ਹੁਣ ਮੈਂ ਇਦਾਂ ਕਰਨੀ ਆ, ਥੋੜੇ ਜਿਹੇ ਪੈਸੇ ਵੀ ਨਾਲ ਲੈ ਲੈਣੀ ਆ ਤੇ ਸੋਨਾ ਵੀ ਮੰਮੀ ਰੱਖਦੀ ਆ ਨਾ, ਉਹ ਵੀ ਨਾਲ ਲੈ ਲੈਣੀ ਆ, ਬਾਅਦ ਚ ਮੇਰੇ ਕੰਮ ਆਊਗਾ। ਤੇ ਜੇ ਇੱਕ ਵਾਰੀ ਮੈਂ ਚੱਲ ਗਈ ਨਾ, ਫੇਰ ਨਹੀਂ ਮੈਂ ਵਾਪਸ ਆਉਂਦੀ। ਐਵੇਂ ਮੇਰੇ ਪਿੱਛੇ ਪਏ ਸੀ ਸਾਰੇ, ਵਿਆਹ ਕਰਾ ਲਾ, ਵਿਆਹ ਕਰਾ ਲਾ। ਚੱਲ ਬਹਾਨੇ ਨਾਲ ਤੇ ਮੈਨੂੰ ਹਾਂ ਕਰਨੀ ਪਈ ਨਾ। ਮੈਂ ਵੇਖਨੀ ਆ ਨਾ ਭਲਾ ਮੰਮੀ ਇੱਥੇ ਕਿੱਥੇ ਰੱਖਦੀ ਸੋਨਾ।
ਚੱਲੀਏ। ਚੱਲ ਐਂ ਕਰਦਾ ਵਾਂ ਕਿ ਚਾਚੇ ਉਹਨਾਂ ਨੂੰ ਫੋਨ ਲਾਉਣਾ ਵਾ ਤੇ ਚਾਚੇ ਕੋਲ 2 ਲੀਟਰ ਦੁੱਧ ਹੀ ਫੜ ਲਿਆਵਾਂ। ਲੈ ਚਾਚੇ ਨੇ ਵੀ ਸਵਿੱਚ ਆਫ ਕੀਤਾ ਵਾ। ਮੇਰਾ ਇਰਾਦਾ ਹੈ ਵੀ ਹੁਣ ਮੈਂ ਲੈ ਹੀ ਆਉਂਦਾ, ਸ਼ਾਮ ਨੂੰ ਫੇਰ ਨਹੀਂ ਟਾਈਮ ਲੱਗਣਾ। ਚੱਲ ਐਂ ਕਰਦਾ, ਚਾਚੇ ਦੇ ਘਰ ਵੇਖਣਾ ਭਲਾ ਤੇ ਫੜ ਲਿਆਉਣਾ ਜਾ ਕੇ। ਲੈ ਚਾਚੇ ਹੋਣੀ ਹਜੇ ਵੀ ਨਹੀਂ ਆਏ, ਇੰਨਾ ਚਿਰ ਹੋ ਗਿਆ ਇਹਨਾਂ ਨੂੰ ਗਿਆ ਨੂੰ। ਚੱਲ ਮਨਾ ਕੋਈ ਕੰਮ ਹੋਣਾ ਵਾ ਤਾਂ ਉੱਥੇ ਰਹੇ ਆ, ਨਹੀਂ ਤੇ ਕਿਹਦਾ ਜੀ ਕਰਦਾ ਹੀ ਘਰ ਛੱਡਣ ਨੂੰ। ਚੱਲ ਐਂ ਕਰਦਾ ਵਾਂ, ਡੇਅਰੀ ਤੋਂ ਮੁੱਲ ਲੈ ਆਉਣਾ ਦੁੱਧ। ਚੱਲ ਕੋਈ ਨਾ, ਚਾਚੇ ਨੂੰ ਫੋਨ ਲਾਵਾਂ, ਚਾਚੀ ਵਾਲੇ ਨੰਬਰ ਤੇ ਲਾਉਣਾ ਵਾ।
ਉਹ ਚੱਲ ਰਹਿਣ ਦੇ, ਫੋਨ ਲਾ ਕੇ ਕੀ ਕਰਨਾ ਵਾ, ਐਵੇਂ ਕੋਈ ਸੋਚਣਗੇ ਵੀ ਕੀ ਕਹਿਣਾ ਵਾ ਇਹਨੇ। ਪਰ ਇੱਕ ਗੱਲ ਆ, ਚਾਚੀ ਦੀ ਨਾ ਭਤੀਜੀ ਬੜੀ ਸੋਹਣੀ, ਚਾਚੀ ਕਿਤੇ ਮੇਰਾ ਰਿਸ਼ਤਾ ਕਰਵਾ ਦੇ ਨਾ ਉਹਦੇ ਵੱਲ। ਪਰ ਜੇ ਮੈਂ ਚਾਚੀ ਨੂੰ ਕਿਹਾ ਤੇ ਚਾਚੀ ਐਵੇਂ ਗੁੱਸਾ ਹੀ ਨਾ ਕਰ ਲੇ। ਚੱਲ ਮਣਾ, ਤੂੰ ਕਿਹੜੀਆਂ ਸੋਚਾਂ 'ਚ ਪੈ ਗਿਆ, ਐਵੇਂ ਕਿਤੇ ਮੰਗੀ ਮੁੰਗੀ ਹੋਊਗੀ ਤੇ ਫੇਰ ਚਾਚੀ ਕਹੂਗੀ ਵੀ ਤੂੰ ਕਿਹੜੇ ਕੰਮਾਂ 'ਚ ਪਿਆ ਏਂ, ਇਸ ਕੰਮ ਲਈ ਤੈਨੂੰ ਉੱਥੇ ਸੱਦਿਆ ਸੀ। ਚੱਲ ਕੋਈ ਨਹੀਂ, ਜੇ ਕਿਸਮਤ 'ਚ ਹੋਇਆ ਨਾ ਤੇ ਹੋ ਹੀ ਜਾਣਾ ਵਾ। ਚੱਲ ਕੰਮ ਤੇ ਚੱਲਦੇ ਆ।
ਇਹ ਸੈਰਸ ਕੀ ਗੱਲ ਕਰਨ ਡਿਆ ਵਾ? ਇਹ ਕਦੋਂ ਅਕਲ ਆਉਣੀ ਮੇਰੀ ਮਾਂ ਨੂੰ? ਅਹੇ ਅਮਨ ਫੇਰ ਚੰਡੀਗੜ੍ਹ ਜਾਣ ਲੱਗੀ ਆ। ਚੰਡੀਗੜ੍ਹ ਪੱਕਾ ਇਹਨੂੰ ਮੰਮੀ ਦੀ ਸ਼ਹਿ ਵਾ, ਤੇ ਮੰਮੀ ਨੂੰ ਇੰਨੀ ਗੱਲ ਦਾ ਪਤਾ ਨਹੀਂ ਆ ਵੀ ਨਿਆਣੇ ਕੀ ਕੁਛ ਕਰ ਲੈਂਦੇ ਆ। ਉਹਨੂੰ ਇੰਨਾ ਵੀ ਪਤਾ ਵਾ ਅਮਨ ਨੂੰ ਵੀ ਭਰਾ ਨੂੰ ਪਤਾ ਲੱਗ ਗਿਆ ਮੇਰੇ ਨੂੰ, ਉਹਨੂੰ ਮਾੜੀ ਮੋਟੀ ਬਿੜਕ ਹੋ ਗਈ, ਇਹਨੇ ਮੇਰਾ ਵਿਆਹ ਕਰ ਦੇਣਾ ਵਾ। ਇਹ ਨਾ ਹੋਵੇ ਵੀ ਉਹ ਚੰਡੀਗੜ੍ਹ ਜਾਵੇ ਤੇ ਉੱਥੋਂ ਹੀ ਮਤਲਬ ਕੋਈ ਗਲਤ ਕਦਮ ਚੁੱਕ ਲੇ, ਤੇ ਜਿਹੜਾ ਸਾਨੂੰ ਪਛਤਾਵਾ ਸਾਰੀ ਉਮਰ ਰਹੂਗਾ ਇਸ ਚੀਜ਼ ਦਾ। ਪਰ ਮੈਂ ਮੰਮੀ ਨੂੰ ਗੱਲ ਕਹੀ ਤੇ ਮੰਮੀ ਨੇ ਮੇਰੇ ਨਾਲ ਲੜਨਾ ਵਾ। ਤੇ ਹੁਣ ਮੈਂ ਗੱਲ ਕਰਾਂ ਤੇ ਕਰਾਂ ਕਿਹਦੇ ਨਾਲ? ਜੇ ਡੈਡੀ ਨਾਲ ਕੀਤੀ ਤੇ ਮੰਮੀ ਦੇ ਦੁਆਲੇ ਹੋ ਜਾਣਾ ਡੈਡੀ ਨੇ, ਤੇ ਸਾਡੇ ਘਰ ਕਪੱਤ ਹੋ ਜਾਣਾ ਵਾ। ਮੈਂ ਕਿਹਦੇ ਨਾਲ ਕਰਾਂ? ਬਾਹਰ ਕਿਸੇ ਨਾਲ ਦੱਸ ਨਹੀਂ ਸਕਦਾ, ਇਹ ਗੱਲਾਂ ਬਾਹਰ ਦੱਸਣ ਵਾਲੀਆਂ ਨਹੀਂ ਹੁੰਦੀਆਂ। ਹੁਣ ਮੈਂ ਕਰਾਂ ਕੀ? ਮੈਨੂੰ ਕੋਈ ਆਪ ਹੀ ਸੋਚਣਾ ਪੈਣਾ ਇਸ ਚੀਜ਼ ਬਾਰੇ। ਜਾਂ ਤੇ ਮੈਂ ਅਮਨ ਦੇ ਨਾਲ ਫਿਰ ਜਾਂ ਮੰਮੀ ਨੂੰ ਭੇਜਾਂ ਕਿ ਮੰਮੀ ਜੇ ਤੂੰ ਭੇਜਣਾ ਤੇ ਤੂੰ ਨਾਲ ਜਾ ਅਮਨ ਦੇ। ਆਹ ਚੀਜ਼ ਮੈਂ ਕਰਕੇ ਵੇਖਦਾ, ਜੇ ਨਾ ਮੰਨਣਗੇ ਤਾਂ ਉਹ ਤੋਂ ਬਾਅਦ ਫਿਰ ਕੋਈ ਹੋਰ ਸੋਚਣਾ ਪਊਗਾ ਮੈਨੂੰ, ਕੁਛ ਨਾ ਕੁਛ ਤੇ ਕਰਨਾ ਪੈਣਾ।